ਸਾਉਣ ਦਾ ਮਹੀਨਾ ਆਇਆ, ਸਾਉਣ ਦਾ ਮਹੀਨਾ ਆਇਆ, ਨੱਚ ਲੈ ਪੰਜਾਬਣੇ ਨੀ, ਤੀਆਂ ਦਾ ਆ ਗਿਆ ਤਿਉਹਾਰ। ਪਿੱਪਲੀ ਤੇ ਪੀਂਘਾਂ ਪਾ ਕੇ ਝੂਟ ਮੁਟਿਆਰੇ ਨੀ, ਤੂੰ ਕਰ ਲੈ ਹਾਰ ਤੇ ਸ਼ਿੰਗਾਰ। ਸੱਗੀ ਫੁੱਲ ਸਜਾ ਲੈ, ਮੱਥੇ ਉੱਤੇ ਟਿੱਕਾ ਪਾ, ਮੋਰਾਂ ਵਾਲੇ ਕੰਨਾਂ ਵਿੱਚ ਵਾਲੇ ਨੀ। ਗਜ ਲੰਮੀ ਗੁੱਤ ਪਾ, ਕਜਲੇ ਦੀ ਧਾਰੀ ਕੱਢ, ਟੌਰ ਸ਼ੌਕੀਨਣੇ ਤੂੰ ਬਾਲੇ ਨੀ। ਵੀਣੀ ਵਿੱਚ ਵੰਗਾਂ ਝਾਂਜਰਾਂ ਦਾ ਜੋੜਾ ਪਾ ਲੈ, ਗਲ ਪਾ ਲੈ ਨੀ ਹਮੇਲਾਂ ਦਾ ਹਾਰ। ਸਾਉਣ ਦਾ ਮਹੀਨਾ ਆਇਆ, ਨੱਚ ਲੈ ਪੰਜਾਬਣੇ ਨੀ, ਤੀਆਂ ਦਾ ਆ ਗਿਆ ਤਿਉਹਾਰ। ਗਿੱਧਿਆਂ 'ਚ ਨੱਚ ਸ਼ੌਂਕ ਨਾਲ ਦੇ ਗੇੜਾ, ਬੋਲੀ ਚੱਕਵੀਂ ਜਿਹੀ ਕੋਈ ਪਾ ਕੇ ਨੀ। ਸਹੇਲੀਆਂ ਦੇ ਨਾਲ ਕਰ ਰੀਝ ਪੂਰੀ, ਗੁੱਤ ਲੱਕ ਦੇ ਦੁਆਲੇ ਘੁਮਾ ਕੇ ਨੀ। ਤੁਰੇ ਜਾਂਦੇ ਰਾਹੀ ਖੜ੍ਹ ਕੇ ਸੁਣਨ ਪਏ ਝਾਂਜਰ ਤੇਰੀ ਦੀ ਛਣਕਾਰ। ਸਾਉਣ ਦਾ ਮਹੀਨਾ ਆਇਆ, ਨੱਚ ਲੈ ਪੰਜਾਬਣੇ ਨੀ, ਤੀਆਂ ਦਾ ਆ ਗਿਆ ਤਿਉਹਾਰ। ਅੰਬਰਾਂ ਦੇ ਉੱਤੇ ਪੀਂਘ ਨੀ ਚੜ੍ਹਾ ਲੈ, ਸੀਟੀ ਮਾਰ ਕੇ ਪੱਤੇ ਨੂੰ ਲੈ ਆ ਤੋੜ ਕੇ। ਮਾਈ ਦੇ ਨਾਂ ਤੇ ਕੋਈ ਬੋਲੀ ਨੀ ਤੂੰ ਪਾ ਲੈ, ਰੱਖ ਦਿਲਾਂ ਨੂੰ ਯਾਦਾਂ ਦੇ ਨਾਲ ਜੋੜ ਕੇ। ਤੈਨੂੰ ਦੇਖ ਟਾਹਣਾ ਸ਼ਰਮ ਨਾਲ ਝੁਕ ਗਿਆ, ਵੇਖ ਸੋਹਣੀ ਸੁਨੱਖੀ ਮੁਟਿਆਰ। ਸਾਉਣ ਦਾ ਮਹੀਨਾ ਆਇਆ, ਨੱਚ ਲੈ ਪੰਜਾਬਣੇ ਨੀ, ਤੀਆਂ ਦਾ ਆ ਗਿਆ ਤਿਉਹਾਰ। ਸਾਉਣ ਦੀ ਘਟਾ ਲਹਿੰਦੇ ਵੱਲੋਂ ਉੱਠੀ, ਮੋਰ ਲੱਗ ਪਏ ਨੇ ਪੈਲਾਂ ਪਾਉਣ ਨੀ। ਅੰਬਰਾਂ ਤੇ ਸੱਤ ਰੰਗੀ ਪੀਂਘ ਸੂਟ ਨਾਲ ਦੀ, ਲਿਸ਼ਕਾਰੇ ਲੱਗ ਪਏ ਨੇ ਤੇਰੇ ਵੱਲ ਆਉਣ ਨੀ।
ਬਿਜਲੀ ਬਣ ਬੈਠਾ ਬੱਦਲਾਂ 'ਚ ਸੱਜਣ ਰਿਆ, ਤੇਰੇ ਵੱਲ ਝਾਤੀਆਂ ਨੀ ਮਾਰ। ਸਾਉਣ ਦਾ ਮਹੀਨਾ ਆਇਆ, ਨੱਚ ਲੈ ਪੰਜਾਬਣੇ ਨੀ, ਤੀਆਂ ਦਾ ਆ ਗਿਆ ਤਿਉਹਾਰ। ਪਿੱਪਲੀ ਤੇ ਪੀਂਘਾਂ ਪਾ ਕੇ ਝੂਟ ਮੁਟਿਆਰੇ ਨੀ ਤੂੰ ਕਰ ਲੈ ਹਾਰ ਤੇ ਸ਼ਿੰਗਾਰ, ਕਰ ਲੈ ਹਾਰ ਤੇ ਸ਼ਿੰਗਾਰ।
ਸਹੀ ਹੈ ਮੈਮ।